ありがとうございます。<music> ਰਵੀ ਭਾਈ ਆਪਣਾ ਨਾਮ ਹੈ ਜੀ ਠੀਕ ਹੈ ਕਿੱਧਾ ਹੋਈ ਗੱਲ ਬਾਤ ਦੱਸੋ ਮਦਦ ਅਸੀਂ ਤੜਕੇ 6 ਵਜੇ ਤੇ ਸਾਰੇ ਜਨਾਨੀਆਂ ਮੱਥੇ ਦੇ ਕਹਾਣੀ ਹੈ ਜੀ ਠੀਕ ਹੈ ਜਨਾਨੀਆਂ ਨੇ ਸਾਨੂੰ ਦੱਸਿਆ ਕਿ ਇੱਥੇ ਚੋਰੀ ਹੋ ਚੁੱਕੀ ਹੈ ਜੀ ਕਿਉਂਕਿ ਅਸੀਂ ਕਦੇ ਵੀ ਇੱਥੇ ਅਸੀਂ ਰੋਜ਼ ਆnde ਜਾਂਦੇ ਬਹੁਤ ਯਾਨੀ ਕਿ ਤੜਕੇ 3 ਵਜੇ ਵੀ ਸੰਗ ਤੇ ਇੱਥੇ ਆਂਦੀ ਜਾਂਦੀ ਹੈ ਜੀ ਤੇ ਸਾਨੂੰ ਕੋਈ ਇਦਾਂ ਦਾ ਕੋਈ ਸਾਰੇ ਮਜਾਰ ਸਾਰੀ ਖੁੱਲੀ ਰਹਿੰਦੀ ਹੈ ਇਹ ਤੇ ਅੱਜ 6 ਵਜੇ ਜਨਾਨੀਆਂ ਆਈਆਂ ਸੀਗੀਆਂ ਮੱਥਾ ਦੇ ਕਾਂ ਜੀ ਉਨੀ ਵੀ ਸਾਨੂੰ ਦੱਸਿਆ ਕਿ ਇੱਥੇ ਜਿੰਦਾ ਤੋੜਿਆ ਵਾ ਜੀ ਤੇ ਵਿੱਚੋਂ ਅਲਮਾਰੀ ਵੀ ਖਾਲੀ ਹੈ ਤੇ ਇਨਵਰਟਰ ਵੀ ਹੈ ਨਹੀਂ ਤੇ ਕੁਝ ਥੋੜੇ ਜਿਹੇ ਭਾਂਡੇ ਵੀ ਸਿਗੇ ਜੀ ਇਹਦੇ ਵਿੱਚ ਤੇ ਵਿੱਚ ਕੁਝ ਪੈਸੇ ਵੀ ਸਿਗੇ ਜੀ ਹਾਂਜੀ ਉਹਨਾਂ ਫਿਰ ਸਾਨੂੰ ਦੱਸਿਆ ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ ਸੀਗਾ ਜੀ ਫਿਰ ਉਹ ਆ ਕੇ ਆਪਣੀ ਕਾਰਵਾਈ ਕਰਕੇ ਗਈ ਹੈ ਜੀ ਹਾਂਜੀ ਇੱਕੋ ਜਗ੍ਹਾ ਦੇ ਨਿਸ਼ਾਨਾ ਬਣਾਇਆ ਜੀ ਹਾਂਜੀ ਨਹੀਂ ਭਾਈ ਪਹਿਲਾਂ ਸਾਨੂੰ ਕਦੇ ਸਿਗਾ ਹੀ ਨਹੀਂ ਇੱਥੇ ਇੰਨਾ ਹਾਂਜੀ ਕਦੇ ਸਾਡੇ ਪਿੰਡ ਵਿੱਚ ਵੀ ਕਦੇ ਇਦਾਂ ਨਹੀਂ ਹਾਂਜੀ ਜਿੰਦਾ ਲਾਈਦਾ ਜੀ ਜਿੰਦਾ ਲਾਈਦਾ ਜੀ ਐਸੀ ਜੀ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਭਗਤਰਾਮ ਪਿੰਡ ਕਿਹੜਾ ਜੀ ਸਜਾਗਰਪੁਰ ਇਹ ਕੀ ਮਾਮਲਾ ਜਿਹੜਾ ਚੋਰੀ ਦਾ ਕੀ ਮਾਮਲਾ ਹੈ ਜੀ ਸਾਨੂੰ ਸਵੇਰੇ ਪਤਾ ਲੱਗਾ ਜੀ ਇਹਨਾਂ ਦੀ ਇਹ ਪੀਰ ਬਾਬਾ ਚੰਗੀ ਸਾ ਇਹ ਕਿੰਨੇ ਦਾ ਨੁਕਸਾਨ ਹੈ ਜੀ ਨੁਕਸਾਨ ਘੱਟੋ ਘੱਟ 70 ਕ ਹਜ਼ਾਰ ਦਾ ਹੋਵੇਗਾ ਇਹ ਕੀ ਕੀ ਲੱਗੇ ਲੋ ਇਹ ਤੋਂ ਆਪਣੇ ਅਨਵਾਟਰ ਲਾਗੇ ਤੇ ਕੋ 100 ਦੇ ਲਗਭਗ ਚਾਦਰਾਂ ਭਾਂਡੇ ਆ ਤੇ ਬਾਕੀ ਟਾਈਮ ਪੀਸ ਵਗੈਰਾ ਲਾਗੇ ਚੱਕ ਕੋ ਕੋ ਪੈਸੇ ਸੇ ਪੈਸੇ ਵੀ ਲੱਗੇ ਕੋਈ ਸੀਸੀਟੀਵੀ ਕੈਮਰਾ ਵੀ ਲੱਗਾ ਇੱਥੇ ਨਹੀਂ ਕੋਈ ਆਲੇ ਦੋਲੇ ਨਹੀਂ ਆਉਂਦੇ ਆਲੇ ਲੱਗੇ ਹੋਏ ਹੈਗੇ ਚੱਲਦੇ ਨਹੀਂ ਬੰਦ ਆ ਪੁਲਿਸ ਨੇ ਤਲਾਸ਼ ਕਰਤੀ ਉਹ ਰਤ ਆ ਕੇ ਗਈ ਰਿਪੋਰਟ ਲੈ ਕੇ ਅਸੀਂ ਵੀ ਥਾਣੇ ਜਾ ਕੇ ਆਏ ਆ ਤੇ ਪੁਲਿਸ ਵੀ ਆ ਗਈ ਹੈ ਕੋਈ ਪਿੰਡ ਵਾਲੇ ਤੇ ਕਿਸੇ ਤੇ ਸ਼ੱਕ ਹੋਵੇ ਇਹ ਸੋਲ ਸ਼ੱਕ ਤਾਂ ਹੁਣ ਕਿਸੇ ਤੇ ਕੀ ਕਰ ਸਕਦੇ ਆ